ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗ੍ਰੀਨ ਐਪਲ ਦੀ ਖੱਟੀ ਮਿੱਠੀ ਚਟਣੀ, ਜਿਸ ਨੂੰ ਕਿ ਤੁਸੀਂ ਪਰੌਂਠਿਆਂ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਚਟਣੀ ਬਣਦੀ ਹੈ। ਜਿਹਦੇ ਲਈ ਆਪਾਂ ਨੇ ਲਿਆ ਸਮਾਨ, ਉਹ ਮੈਂ ਤੁਹਾਨੂੰ ਦਿਖਾਵਾਂਗੀ। ਹਾਂਜੀ, ਜੋ ਆਪਾਂ ਨੇ ਗ੍ਰੀਨ ਐਪਲ ਦੀ ਖੱਟੀ ਮਿੱਠੀ ਚਟਣੀ ਬਣਾਉਣ ਵਾਸਤੇ ਸਮਾਨ ਲਿਆ, ਮੈਂ ਤੁਹਾਨੂੰ ਦਿਖਾਵਾਂਗੀ। ਆਹ ਦੇਖੋ, ਇਹ ਮੈਂ ਚਾਰ ਸੇਬ ਲਏ ਨੇ, ਆਹ ਦੇਖੋ। ਤੇ ਆਹ ਲਏ ਮੈਂ ਥੋੜੀ ਜਿਹੀ ਸ਼ੂਗਰ ਲਈ ਹੈ ਵਿੱਚ ਪਾਉਣ ਵਾਸਤੇ, ਤੇ ਇਹ ਲਿਆ ਗੁੜ। ਤੁਸੀਂ ਗੁੜ ਵੀ ਇਕੱਲਾ ਪਾ ਸਕਦੇ ਹੋ ਤੇ ਸ਼ੂਗਰ ਇਕੱਲੇ ਵੀ ਪਾ ਸਕਦੇ ਹੋ। ਤੇ ਇਹ ਲਿਆ ਮੈਂ, ਆਪਾਂ ਨੇ ਥੋੜਾ ਥੋੜਾ ਮਸਾਲੇ ਲਏ ਨੇ। ਥੋੜਾ ਜਿਹਾ ਲਿਆ ਆਪਾਂ ਨੇ ਕਾਲਾ ਨਮਕ, ਤੇ ਇਹ ਲਈ ਆਪਾਂ ਨੇ ਕਸ਼ਮੀਰੀ ਮਿਰਚ ਦਾ ਚਮਚਾ ਇੱਕ, ਇੱਕ ਚਮਚਾ ਲਿਆ ਆਪਾਂ ਨੇ ਸੌਂਫ ਦਾ, ਇੱਕ ਚਮਚਾ ਲਿਆ ਆਪਾਂ ਨੇ ਜੀਰੇ ਦਾ, ਇੱਕ ਚਮਚਾ ਲਿਆ ਆਪਾਂ ਨੇ ਬਲੈਕ ਪੈਪਰ। ਥੋੜਾ ਜਿਹਾ ਆਪਾਂ ਨੇ ਅਦਰਕ ਗ੍ਰਾਈਂਡ ਕਰ ਲਿਆ, ਤੇ ਪਾਵਾਂ ਇੱਕ ਚਮਚਾ ਪਾਵਾਂਗੇ ਆਪਾਂ ਤੇਲ ਦਾ ਵਿੱਚ। ਚਾਰ ਲਏ ਨੇ ਆਪਾਂ ਨੇ ਐਪਲ। ਐਪਲ ਤੁਹਾਡੇ ਕੋਈ ਕੋਈ ਵੀ ਹੋਣੇ ਚਾਹੀਦੇ ਆ, ਖੱਟੇ ਹੋਣੇ ਚਾਹੀਦੇ ਜਾਂ ਮਿੱਠੇ ਹੋਣੇ ਚਾਹੀਦੇ ਆ, ਪਰ ਖੱਟੇ ਐਪਲ ਹੋਣ ਤਾਂ ਬਹੁਤ ਹੀ ਵਧੀਆ ਚਟਣੀ ਬਣਦੀ ਹੈ। ਹਾਂਜੀ, ਇਹ ਆਪਾਂ ਨੇ ਸੇਬ ਲਏ ਸੀਗੇ, ਇਹ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਏ ਸੀਗੇ, ਤੇ ਹੁਣ ਆਪਾਂ ਨੇ ਇਹਨਾਂ ਨੂੰ ਉੱਪਰੋਂ ਛਿਲਕਾ ਇਹਨਾਂ ਦਾ ਲਾਹ ਦੇਣਾ। ਬਰੀਕ ਬਰੀਕ ਪੀਸਾਂ ਵਿੱਚ ਆਪਾਂ ਨੇ ਇਹ ਕੱਟ ਲੈਣੇ ਨੇ। ਹਾਂਜੀ, ਆ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਆਪਾਂ ਨੇ ਸਾਰੇ ਸੇਬ ਉੱਪਰੋਂ ਛਿੱਲ ਲਏ ਨੇ, ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ ਲੰਮੇ ਲੰਮੇ ਪੀਸਾਂ ਵਿੱਚ। ਤੇ ਜੇ ਕੋਈ ਸੇਬ ਵਿੱਚੋਂ ਥੋੜਾ ਜਿਹਾ ਖਰਾਬ ਲੱਗਦਾ ਤਾਂ ਉਸ ਨੂੰ ਉਸ ਦਾ ਵਿਚਲਾ ਹਿੱਸਾ ਕੱਢ ਸਕਦੇ ਹੋ ਤੁਸੀਂ। ਹਾਂਜੀ, ਆਪਾਂ ਨੇ ਇਸ ਤਰੀਕੇ ਨਾਲ ਦੇਖੋ ਬਰੀਕ ਬਰੀਕ ਪੀਸ ਰੱਖਣੇ ਨੇ, ਜ਼ਿਆਦਾ ਮੋਟੇ ਨਹੀਂ ਕਰਨੇ ਹੈਗੇ, ਲੰਬੇ ਲੰਬੇ ਪੀਸ ਬਰੀਕ ਬਰੀਕ, ਤਾਂ ਕਿ ਜਦੋਂ ਆਪਣੇ ਛੇਤੀ ਇਹ ਸੌਫਟ ਹੋ ਜਾਣ ਕੜਾਹੀ 'ਚ ਪਾਉਣ ਤੋਂ ਬਾਅਦ। ਹਾਂਜੀ, ਲਓ ਜੀ, ਆਪਣੇ ਸਾਰੇ ਸੇਬ ਕੱਟੇ ਗਏ। ਇੱਧਰ ਆਪਣੇ ਕੜਾਹੀ ਰੱਖ ਲਈ ਹੈ, ਗੈਸ ਔਨ ਕਰ ਲਈ ਹੈ, ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਤੇਲ ਵਿੱਚ ਦੋ ਚਮਚੇ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇੱਕ ਚਮਚਾ ਸੌਂਫ ਦਾ। ਸੌਂਫ ਜ਼ਰੂਰ ਪਾਇਓ ਵਿੱਚ, ਕਿਉਂਕਿ ਸੌਂਫ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਚਟਣੀ ਦਾ। ਤੇ ਥੋੜਾ ਜਿਹਾ ਪਾ ਦੇਵਾਂਗੇ ਆਪਾਂ ਜੀਰਾ ਇੱਕ ਚਮਚਾ। ਸੌਂਫ ਅਤੇ ਜੀਰੇ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਲਓ ਜੀ, ਆਪਣੇ ਆ ਦੇਖੋ ਜੀਰਾ ਤੇ ਆਪਣਾ ਜੋ ਸੌਂਫ ਸੀਗੀ ਉਹ ਥੋੜੀ ਜਿਹੀ ਭੁੱਜ ਗਈ ਆ। ਤੁਸੀਂ ਇਹਦੇ ਨਾਲ ਕਲੌਂਜੀ ਵੀ ਪਾ ਸਕਦੇ ਹੋ, ਪਰ ਮੈਂ ਕਲੌਂਜੀ ਨਹੀਂ ਪਾਉਂਗੀ। ਤੇ ਹੁਣ ਪਾ ਦੇਵਾਂਗੇ ਆਪਣਾ ਅਦਰਕ। ਕੱਦੂਕਸ਼ ਕਰ ਲੈਣਾ ਤੁਸੀਂ ਅਦਰਕ, ਬਹੁਤ ਹੀ ਵਧੀਆ ਲੱਗਦਾ ਹੈ। ਗੈਸ ਆਪਾਂ ਨੇ ਲੋ ਟੂ ਮੀਡੀਅਮ ਹੀ ਰੱਖਣੀ ਆ। ਲਓ ਜੀ, ਅਦਰਕ ਥੋੜਾ ਜਿਹਾ ਭੁੰਨ ਲੈਣਾ ਆ ਦੋ ਮਿੰਟ। ਲਓ ਜੀ, ਅਦਰਕ ਆਪਣਾ ਭੁੱਜ ਗਿਆ ਹੈ ਵਿੱਚ। ਲਓ ਜੀ, ਹੁਣ ਪਾ ਦੇਵਾਂਗੇ ਆਪਾਂ ਸੇਬ ਕੱਟੇ ਹੋਏ।
ਲਓ, ਸੇਬ ਦੇ ਨਾਲ ਹੀ ਪਾ ਦੇਣਾ ਆਪਾਂ ਨੇ ਨਮਕ, ਕਾਲਾ ਨਮਕ ਚਮਚਾ, ਕਿਉਂਕਿ ਨਮਕ ਪਾਉਣ ਦੇ ਨਾਲ ਸੇਬ ਆ ਜਿਹੜੇ ਜਲਦੀ ਸੌਫਟ ਹੋ ਜਾਂਦੇ ਨੇ। ਆਪਾਂ ਥੋੜ੍ਹਾ ਜਿਹਾ ਭੁੰਨਿਆ ਜੀਰੇ ਦਾ ਪਾਊਡਰ ਪਾ ਦਿੰਨੇ ਆ ਤੇ ਹੁਣ ਇਹਨੂੰ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਇੱਕ ਪੰਜ ਮਿੰਟ ਦੇ ਲਈ ਆਪਾਂ ਢੱਕ ਦਿੰਨੇ ਆ ਤਾਂ ਕਿ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਏ। ਸੇਬ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ ਤੇ ਆਪਣੇ ਸਰੀਰ ਦੇ ਕੋਲੇਸਟ੍ਰੋਲ ਨੂੰ ਕੰਟਰੋਲ ਰੱਖਣ ਵਿੱਚ ਵੀ ਸਹਾਇਤਾ ਕਰਦਾ ਹੈ। ਲਓ ਜੀ, ਪੰਜ ਮਿੰਟ ਹੋ ਚੁੱਕੇ ਨੇ, ਆਪਾਂ ਦੇਖਦੇ ਹਾਂ ਹੁਣ। ਆਹ ਲਓ, ਬਿਲਕੁਲ ਇਹ ਸੇਬ ਸੌਫਟ ਹੋ ਚੁੱਕੇ ਨੇ ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੁਣ ਮੈਸ਼ ਕਰ ਲੈਂਦੇ ਹਾਂ। ਆਹ ਲਓ, ਆਪਾਂ ਇਹਦੇ ਨਾਲ ਥੋੜ੍ਹੇ ਥੋੜ੍ਹੇ ਮੈਸ਼ ਕਰ ਲੈਂਦੇ ਹਾਂ। ਲਓ ਜੀ, ਆਹ ਦੇਖੋ ਮੈਸ਼ ਹੋ ਚੁੱਕੇ ਆ। ਇਹ ਜ਼ਿਆਦਾ ਨਹੀਂ ਆਪਾਂ ਨੇ ਕਰਨੇ ਹੈਗੇ, ਥੋੜ੍ਹੇ ਥੋੜ੍ਹੇ ਪੀਸ ਦੇ ਵਿੱਚ ਰੱਖਣੇ ਨੇ ਤਾਂ ਕਿ ਚਟਣੀ ਦੇ ਵਿੱਚ ਉਹ ਵਧੀਆ ਲੱਗਣਗੇ। ਲਓ ਜੀ, ਬਹੁਤ ਹੀ ਵਧੀਆ ਚਟਣੀ ਬਣਦੀ ਹੈ। ਆਹ ਦੇਖੋ ਲਓ, ਆਪਾਂ ਪਾ ਦੇਵਾਂਗੇ ਦੇਗੀ ਮਿਰਚ। ਆ ਲਓ ਜੀ, ਤੇ ਇੱਕ ਪਾ ਦੇਵਾਂਗੇ ਆਪਾਂ ਬਲੈਕ ਪੈਪਰ ਇੱਕ ਚਮਚਾ। ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੋ ਆਪਾਂ ਨੇ ਸ਼ੂਗਰ ਲਈ ਸੀਗੀ। ਅੱਧੀ ਮੈਂ ਸ਼ੂਗਰ ਲਈ ਸੀ ਤੇ ਕੁਛ ਮੈਂ ਗੁੜ ਲਿਆ ਸੀਗਾ। ਲਓ ਜੀ, ਤੁਸੀਂ ਇਕੱਲਾ ਗੁੜ ਵੀ ਪਾ ਸਕਦੇ ਹੋ ਤੇ ਤੁਸੀਂ ਇਕੱਲੀ ਸ਼ੂਗਰ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਨੇ ਗੁੜ ਪਾਇਆ ਨਾਲ ਹੈਲਦੀ ਚਟਣੀ ਬਣੇਗੀ ਇਹ, ਕਿਉਂਕਿ ਸੇਬ ਆਪਣੇ ਖਾਣ ਦੇ ਲਈ ਬਹੁਤ ਹੀ ਗੁਣਕਾਰੀ ਹੁੰਦਾ ਆ। ਤਕਰੀਬਨ ਆਪਾਂ ਨੂੰ ਰੋਜ਼ ਇੱਕ ਸੇਬ ਜ਼ਰੂਰ ਖਾਣਾ ਚਾਹੀਦਾ। ਇਹ ਆਪਣਾ weight lose ਕਰਨ ਵਿੱਚ ਵੀ ਸਹਾਇਤਾ ਕਰਦਾ ਹੈ। ਅਗਰ ਤੁਹਾਡੇ ਬੱਚੇ ਸੇਬ ਨਹੀਂ ਖਾਂਦੇ ਤਾਂ ਇਹ ਤੁਸੀਂ ਚਟਣੀ ਵੀ ਬੱਚਿਆਂ ਨੂੰ ਖਵਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਭੁੰਨ ਲਵਾਂਗੇ। ਸ਼ੂਗਰ ਤੇ ਆਪਣਾ ਗੁੜ ਪਾਇਆ ਸੀ ਜਿਹੜਾ ਵਿੱਚ ਮੈਲਟ ਹੋ ਚੁੱਕਿਆ ਹੈ, ਪਾਣੀ ਵੀ ਮਰ ਚੁੱਕਿਆ ਹੈ ਸ਼ੂਗਰ ਦਾ। ਲਓ ਜੀ, ਹੁਣ ਇਸ ਸਟੇਜ ਤੇ ਆ ਕੇ ਪਾਵਾਂਗੇ ਆਪਾਂ ਨਿੰਬੂ। ਆਪਾਂ ਨੇ ਇੱਕ ਨਿੰਬੂ ਪਾ ਦਿੱਤਾ ਵਿੱਚ, ਲੈਮਨ ਜੂਸ। ਬਹੁਤ ਹੀ ਵਧੀਆ ਹੈਲਦੀ ਚਟਣੀ ਬਣੇਗੀ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਖਾਇਓ। ਲਓ ਜੀ, ਗੈਸ ਕਰ ਦਿੰਦੇ ਆਪਾਂ ਬੰਦ। ਰੈਡੀ ਹੋ ਗਈ ਹੈ ਇਹ, ਪਾਣੀ ਮਰ ਚੁੱਕਿਆ ਇਹਦਾ। ਹੁਣ ਆਪਾਂ ਸਰਵ ਕਰਨ ਦੇ ਲਈ ਇੱਕ ਬਾਉਲ ਵਿੱਚ ਪਾ ਲਵਾਂਗੇ। ਲਓ ਜੀ, ਆਪਾਂ ਇਹਨੂੰ ਹੁਣ ਸਰਵ ਕਰਨ ਦੇ ਲਈ ਬਾਉਲ 'ਚ ਪਾ ਲੈਂਦੇ ਹਾਂ। ਲਓ ਜੀ, ਚਟਣੀ ਬਣ ਚੁੱਕੀ ਆਪਣੀ ਬਹੁਤ ਸੋਹਣੀ ਖੱਟੀ ਮਿੱਠੀ ਚਟਣੀ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਮੇਰੇ ਤਰੀਕੇ ਨਾਲ। ਤੇ ਚਾਹੇ ਤੁਸੀਂ ਇਹਨੂੰ ਪਰੌਂਠੇ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ, ਤੁਸੀਂ ਵੈਸੇ ਵੀ ਕੌਲੀ 'ਚ ਪਾ ਕੇ ਇਹਨੂੰ ਖਾ ਸਕਦੇ ਹੋ। ਤੇ ਆਪਣੀ ਹੈਲਦੀ ਤੇ ਟੇਸਟੀ ਚਟਣੀ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਗ੍ਰੀਨ ਐਪਲ ਦੀ ਖੱਟੀ ਮਿੱਠੀ ਚਟਣੀ। ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ?
ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਨੂੰ ਵਿਜ਼ਿਟ ਕਰ ਰਿਹਾ, ਸਬਸਕ੍ਰਾਈਬ ਜਰੂਰ ਕਰਿਓ। ਰੈਸਪੀ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।